ਉਦੋਂ ਕਿਤੇ ਘੋੜੀ ਦਾ ਕੀਲਾ ਦੱਸਦੇ ਵੀ ਇੱਕ ਇਹ ਗੱਡਾ ਸੀ ਤਾਂ ਇੱਕ ਉਹ ਉੱਥੇ ਹੀ ਹਰਾ ਹੋਇਆ ਸੀ, ਇਹ ਘੋੜੀ ਦਾ ਕੀਲਾ ਹਰਾ ਇੱਕ ਬਾਜੀ ਉਦੋਂ ਦੀ ਆ, ਬਹੁਤ ਚਿਰਾਂ ਦੀ, ਸਾਡੀ ਸੁਰ ਤੋਂ ਪਹਿਲਾਂ ਦੀ ਆ ਜੀ। ਇਹ ਜੰਡ ਸੀਗਾ ਜੀ, ਹੁਣ ਜੰਡ ਦਾ ਦਰਖਤ ਸੁੱਕ ਗਿਆ, ਹੁਣ ਹੈਗਾ ਬੋਹੜ ਆ, ਪਿੱਪਲ ਆ, ਤੂਤ ਆ, ਹੁਣ ਸਾਰੇ ਹਰੇ ਹੋਏ ਆ। ਆਹ ਜੰਡ ਹੈਗਾ ਵੀ ਸੁੱਕਾ ਜਿਹੜਾ, ਉਹ ਆਹ ਜੰਡ ਨੂੰ ਅੱਗ ਲੱਗ ਗਈ ਸੀ ਅੱਗੇ ਥੱਲਿਓ।
ਆਹ ਜੰਡ ਆ ਆ ਵੀ ਸੁੱਕਾ, ਆਹ ਜੰਡ ਹੈ
ਅੱਛਾ, ਆਹ ਜਿਹੜੀ ਆ ਇਹ ਜੰਡ ਸੀ।
ਹਾਂਜੀ, ਟਿੱਗੇ ਟੁੱਗੇ ਬਾਲਦਾ ਨਹੀਂ, ਲੱਕੜ ਇਹਨਾਂ ਦੀ ਇੱਥੇ ਪਈਆਂ ਰਹਿੰਦੀਆਂ ਜੋ ਟਿੱਗੇ ਟੁੱਗੇ,
ਇਹ।
ਅੱਛਾ, ਕੋਈ ਵੀ ਲੱਕੜੇ ਦੀ ਚੱਕ ਕੇ ਨਹੀਂ ਜਾਂਦਾ ਮਾਨਤਾ ਕਰਕੇ।
ਬਾਲਦਾ ਨਹੀਂ ਕੋਈ ਵੀ। ਹਾਂ, ਨਹੀਂ ਕੋਈ ਨਹੀਂ ਚੱਕ ਲੈਂਦਾ, ਮਾਨਤਾ ਕਰਦੇ। ਇੱਕ ਦੋ ਘਰ ਲਗਾਇਆ, ਦੂਜੇ ਵਾਪਸ ਇੱਥੇ ਛੱਡ ਦੇ ਫਿਰ ਦੂਏ ਦਿਨ। ਇੱਕ ਵਾਰੀ ਜੰਗ ਹੈ ਜੀ ਵੀ ਜਦ ਤੂੰ ਦੇ ਕਿੱਲੇ ਕਢਾਏ ਸੀ ਅੱਠਾਂ ਨਾਲ, ਸਾਡੀਆਂ ਅੱਠਾਂ ਹੀ ਮੱਝਾਂ ਮਰ ਗਈਆਂ ਸੀ।
ਕੀਲੇ ਕੱਟ ਬੈਠੇ ਸੀ ਇੱਥੋਂ ਡੰਗਰਾਂ ਦੇ, ਦੁੱਧ ਵਾਲੀਆਂ ਮਹੀਆਂ ਦੇ ਕੀਲੇ ਕੱਢ ਦਿੱਤੇ ਤੇ ਅੱਠ ਡੰਗਰਾਂ ਦੇ ਅੱਠੇ ਹੀ ਮਰ ਗਏ।
ਕਿੱਲੇ ਕੱਢ ਬੈਠੇ ਜਾਣ ਆਪਣੇ 'ਚ,
ਮੁੜ ਕੇ ਦੁੱਧ ਵੀ ਨਹੀਂ ਸੀ ਚੋਣ ਨੂੰ।
ਅੱਠਾਂ ਦੇ ਅੱਠੇ ਹੀ ਮਰ ਗਏ।
ਮੁੜ ਕੇ ਗੁਰਦੁਆਰੇ ਮੱਝ ਰੱਖ ਕੇ ਇਹਨਾਂ ਨੇ ਫਿਰ ਉੱਥੇ ਦੁੱਧ ਸ਼ੁਰੂ ਫੇਰ ਦੁਬਾਰਾ ਬਾਬੇ ਬੁੱਢੇ ਤੋਂ ਫੇਰ ਸ਼ੁਰੂ ਕਰਾਇਆ।
ਇਹ ਹੈ ਜੀ ਗੁਰਦੁਆਰਾ ਜੰਡ ਸਾਹਿਬ। ਇਹ ਇਸ ਵਕਤ ਸਰਦਾਰ ਮੇਜਰ ਸਿੰਘ ਹੁਣਾਂ ਦਾ ਖੂਹ ਆ ਜੀ। ਇੱਥੇ ਤੁਹਾਨੂੰ ਪਤਾ ਕਿਉਂ ਲੈ ਕੇ ਆਇਆ ਜੀ? ਆ ਤੁਹਾਨੂੰ ਮੈਂ ਵਿਖਾਲਦਾ ਜੀ ਕੀ ਹੈ ਇੱਥੇ। ਇਹ ਅਸਥਾਨ ਦੇ ਉੱਤੇ ਸਾਲ ਬਾਅਦ ਇਹ ਪਾਠ ਕਰਾਉਂਦੇ ਨੇ। ਵੈਸੇ ਇੱਧਰ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈਗਾ, ਪਰ ਇੱਥੇ ਸਾਲ ਬਾਅਦ ਪਾਠ ਕਰਾਇਆ ਜਾਂਦਾ ਆ। ਪਰ ਇਹਦੀ ਮਾਨਤਾ ਬਹੁਤ ਹੈ। ਕਾਰਨ ਆਹ ਜਰਾ ਜੀ ਸਾਹਮਣੇ ਦਰਸ਼ਨ ਕਰਿਓ ਜਰਾ ਜੰਡ ਸਾਹਿਬ ਦੇ। ਇਹ ਆ ਪੁਰਾਤਨ ਜੰਡ। ਮੈਂ ਤੁਹਾਨੂੰ ਵਿਖਾਲਦਾ ਇਹਨੂੰ ਲਾਗਿਓਂ ਤੇ ਜਰਾ ਦਰਸ਼ਨ ਕਰਿਓ। ਬਹੁਤ ਹੀ ਭਾਰੀ ਤੇ ਬਹੁਤ ਹੀ ਸੰਘਣੀ ਜੰਡ ਆ। ਤੇ P R Panjab ਤੇ ਆਪਾਂ ਤੁਹਾਨੂੰ ਦਿਖਾਲਣ ਲੈ ਕੇ ਆਏ ਆ ਇਹ ਜੰਡ। ਕਮਾਲ ਹੈ ਜੀ। ਆਹ ਦੇਖੋ ਥੱਲੇ ਤੱਕ ਐ ਨਾ ਧਿਆਨ ਨਾਲ ਦੇਖਿਓ। ਤੇ ਇਹਦੀ ਜਿਹੜੀ ਇਸ ਵਕਤ ਮਤਲਬ ਸਥਿਤੀ ਆ, ਉਹ ਸਾਰਾ ਕੁਝ ਤੁਹਾਨੂੰ ਮੈਂ ਹੁਣੇ ਦੱਸਦਾ। ਮਾੜਾ ਜਿਹਾ ਪਹਿਲਾਂ ਇੱਕ ਵਾਰ ਤੁਸੀਂ ਨਾ ਇਸ ਰੁੱਖ ਦੇ ਦਰਸ਼ਨ ਕਰ ਲਓ ਚੰਗੀ ਤਰ੍ਹਾਂ। ਆ ਲਓ, ਤੁਹਾਨੂੰ ਵਿਖਾਲਦੇ ਹਾਂ। ਆਹ ਦੇਖੋ, ਇਹਦੀ ਦਾੜੀ ਵੀ ਜਿਹੜੀ ਆ ਥੱਲੇ ਲੱਗ ਗਈਆਂ ਨੇ ਸ਼ਾਖਾਂ। ਉਹ ਇਹ ਜੰਡ ਸਾਹਿਬ ਜਿੱਥੇ ਮੈਂ ਤੁਹਾਨੂੰ ਲੈ ਕੇ ਆਇਆ, ਇਹ ਪਿੰਡ ਵੇਂਡਲ ਆ ਜੀ ਸਾਡੇ ਇੱਥੇ। ਵੇਂਡਲ ਨਕੋਦਰ ਤਹਿਸੀਲ ਦਾ ਇੱਕ ਪਿੰਡ ਆ, ਜ਼ਿਲ੍ਹਾ ਆ ਜਲੰਧਰ। ਇਸ ਸਥਾਨ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ, ਬਹੁਤ ਘੱਟ ਲੋਕਾਂ ਨੂੰ। ਪਰ ਇਹ ਜੰਡ ਜਿਹੜੀ ਸੀ ਇਹ ਕਿਉਂਕਿ ਪੁਰਾਤਨ ਆ ਤੇ ਇਹ ਤੁਹਾਨੂੰ ਦਿਖਾਉਣੀ ਬਣਦੀ ਸੀ, ਹਨਾ। ਸੋ ਮੇਰੇ ਨਾਲ ਇਸ ਵੇਲੇ ਸਰਦਾਰ ਮੇਜਰ ਸਿੰਘ, ਜਿਨ੍ਹਾਂ ਦੇ ਕਿ ਆਪਾਂ ਇਸ ਵਕਤ ਖੂਹ ਤੇ ਖੜੇ ਆ, ਨਾਲ ਸਾਡੇ ਚਾਚਾ ਜੀ ਸੋਢੀ ਲਾਲ ਜੀ ਨੇ, ਉਹ ਇੱਧਰ ਬਾਈ ਸੁਖਪਾਲ ਸਿੰਘ ਲੰਬੜਦਾਰ ਜੀ ਇਹ ਨੇ। ਸੋ ਇਹ ਬੰਦੇ ਆਪਾਂ ਨੂੰ ਅੱਜ ਜੰਡ ਬਾਰੇ ਦੱਸਣਗੇ। ਸਰਦਾਰ ਮੇਜਰ ਸਿੰਘ ਜੀ, ਇਹ ਜੰਡ ਜਿਹੜੀ ਆ, ਇਹ ਜੰਡ ਤੁਹਾਡੇ ਖੂਹ ਤੇ ਆ ਜੀ ਇਹ?
ਹਾਂਜੀ ਹਾਂਜੀ ਹਾਂਜੀ, ਖੂਹ ਤੇ ਜੀ।
ਤੇ ਇਹ ਜੰਡ ਬਾਰੇ ਮਤਲਬ ਮੈਨੂੰ ਥੋੜਾ ਜਿਹਾ ਦੱਸੋ। ਇਹ ਬਹੁਤ ਵਿਸ਼ਾਲ ਆ, ਇਹਦੀਆਂ ਬੜੀਆਂ ਸ਼ਾਖਾਵਾਂ ਤੇ ਬੜੇ ਤਣੇ ਨੇ।
ਤੇ ਇਹਦੇ ਬਾਰੇ ਥੋੜਾ ਸਮਝਾਓਗੇ ਵੀ ਇਹ ਕਿੱਦਾਂ ਆ ਤੇ ਕਦੋਂ ਤੋਂ ਆ? ਥੋੜੀ ਜਿਹੀ ਮੈਨੂੰ ਜਾਣਕਾਰੀ ਦਿਓ।
ਇਹ ਜੀ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਵੀ ਗੁਰੂ ਅਰਜਨ ਵਿਆਹੁਣ ਆਏ ਉਦੋਂ ਬਾਬਾ ਬੁੱਢੇ ਨਾਲ ਸੀਗੇ।
ਜੀ ਜੀ ਜੀ
ਉਦੋਂ ਕਿਤੇ ਘੋੜੀ ਦਾ ਕੀਲਾ ਦੱਸਦੇ ਵੀ ਇੱਕ ਇਹ ਗੱਡਾ ਸੀ ਤੇ ਇੱਕ ਉਹ ਉੱਥੇ ਹੀ ਹਰਾ ਹੋਇਆ ਸੀ, ਇਹ ਘੋੜੀ ਦਾ ਕੀਲਾ ਹਰਾ, ਇੱਕ ਬਾਬੇ ਬੁੱਢੇ ਸਾਹਿਬ ਪਿੱਪਲ ਆ।
ਜੀ।
ਤੇ ਉਦੋਂ ਇਹ ਇਹ ਦੂਜੇ ਕੀਲਾ ਕਿਤੇ ਹਰਾ ਇਹ ਸੁਣਦੇ ਵੀ ਉਦੋਂ ਬਹੁਤ ਚਿਰ ਦਾ ਪੁਰਾਣਾ, ਸਾਡੇ ਸੁਰ ਤੋਂ ਪਹਿਲਾਂ ਦਾ ਹੀ ਹੈ।
ਅੱਛਾ ਜੀ, ਜਾਣੀ ਇਹ ਤੁਹਾਡੀ ਮਾਨਤਾ ਇਹ ਆ ਪਰਿਵਾਰ ਦੀ ਕਿ ਇੱਥੇ ਘੋੜੀ ਦਾ ਕੀਲਾ ਗੱਡਿਆ ਸੀ, ਇਹ ਤੁਹਾਡੀ ਮਾਨਤਾ ਹੈ ਜੰਡ ਦਾ।
ਹਾਂਜੀ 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 ਹਾਂਜੀ
ਠੀਕ ਆ। ਤੇ ਇਹ ਫਿਰ ਜੰਡ ਜਿਹੜੀ ਆ ਇਹ ਉਦੋਂ ਦੀ ਆ?
ਹਾਂਜੀ ਹਾਂਜੀ ਉਦੋਂ ਦੀ ਹੈ, ਬਹੁਤ ਚਿਰਾਂ ਦੀ, ਸਾਡੀ ਸੁਰ ਤੋਂ ਪਹਿਲਾਂ ਦੀ ਹੈ ਜੀ।
ਇਹ ਤਾਂ ਹੁਣ ਜਾਣੀ ਪਤਾ ਨਹੀਂ ਇਹ ਕਿੰਨੀਆਂ ਕੁ ਪੀੜ੍ਹੀਆਂ ਤੋਂ ਆ।
ਹਾਂ ਨਹੀਂ ਜੀ, ਪਤਾ ਨਹੀਂ, ਪਤਾ ਨਹੀਂ, ਸਾਡੇ ਬਜ਼ੁਰਗਾਂ ਤੋਂ ਵੀ ਪਹਿਲਾਂ ਦੀ ਆ।
ਉਸ ਵਕਤ ਪਰਿਵਾਰ ਦੇ। ਅੱਛਾ ਜੀ, ਜਾਣੀ ਇਹ ਬਜ਼ੁਰਗਾਂ ਨੂੰ ਵੀ ਨਹੀਂ ਪਤਾ ਹੈ।
ਹਾਂਜੀ। ਹਾਂ, ਨਹੀਂ ਪਤਾ ਕਦੋਂ ਦੀ।
ਤੁਸੀਂ ਵੈਸੇ ਇਹ ਬਜ਼ੁਰਗ ਜਿਹੜੇ ਉਸ ਸਮੇਂ ਦੇ ਹੀ ਇਸ ਪਿੰਡ ਦੇ ਵਾਸੂ ਆ?
ਹਾਂਜੀ ਹਾਂਜੀ।
ਅੱਛਾ ਜੀ। ਆ ਮੈਨੂੰ ਹੁਣ ਨੇੜੇ ਆ ਕੇ ਜੰਡ ਬਾਰੇ ਦੱਸਿਓ ਜੀ, ਇਹ ਕਿੱਦਾਂ ਪਹਿਲਾਂ ਜੰਡ ਸੀਗੀ, ਇਹ ਕੀ ਸਿਸਟਮ ਹੈ, ਮੈਨੂੰ ਥੋੜਾ ਸਮਝਾਇਓ ਇਹਦੇ ਬਾਰੇ।
ਇਹ ਪਹਿਲਾਂ ਜੰਡ ਸੀਗਾ ਜੀ, ਹੁਣ ਜੰਡ ਦਾ ਦਰਖਤ ਸੁੱਕ ਗਿਆ, ਹੁਣ ਹੈਗਾ ਬੋਹੜ ਆ, ਪਿੱਪਲ ਆ, ਤੂਤ ਆ, ਹੁਣ ਸਾਰੇ ਹਰੇ ਹੋਏ ਆ। ਆਹ ਜੰਡ ਹੈਗਾ ਵੀ ਸੁੱਕਾ ਜਿਹੜਾ, ਉਹ ਆਹ ਜੰਡ ਨੂੰ ਅੱਗ ਲੱਗ ਗਈ ਸੀ ਅੱਗੇ ਥੱਲਿਓ।
ਆਹ ਜੰਡ ਆ, ਆਹ ਵੀ ਸੁੱਕਾ, ਆਹ ਜੰਡ ਆ,
ਅੱਛਾ, ਆਹ ਜਿਹੜੀ ਆ ਇਹ ਜੰਡ ਸੀ,
ਹਾਂਜੀ ਹਾਂਜੀ।
ਇਹ ਜੰਡ ਦੀ ਜਗ੍ਹਾ ਆ, ਇਹ ਜੰਡ।
ਆਹ ਸਾਰੀ ਜੰਡ ਸੀਗੀ ਹਨਾ?
ਇਹ ਦੀਵਾਲੀ ਤੇ ਜਿੱਦਾਂ ਲੋਕਾਂ ਦੀਵੇ ਜਗਾਏ ਸੀ ਨਾ, ਉਹ ਥੱਲੇ ਪੱਤਿਆਂ ਦਾ ਕਰਕੇ ਅੱਗ ਅੱਗ ਪੈ ਗਈ ਸੀ।
ਓਏ ਹੋਏ। ਵੈਸੇ ਇੱਕ ਮੈਚੁਰ ਦਰਖਤ ਜਿਹੜਾ ਆ ਉਹਨੂੰ ਵੈਸੇ ਤਾਂ ਅੱਗ ਨਹੀਂ ਗੀ ਇਦਾਂ ਪੈਂਦੀ, ਪਰ ਥੱਲੇ।
ਨਹੀਂ ਪੱਤੇ ਪੁੱਤੇ ਸੀ ਬਾਈ ਲਾਗੇ ਸੁੱਕੇ ਦਰਖਤ ਵੀ ਸੀਗੇ ਨਾ, ਡਿੱਗੇ ਡੁੱਗੇ, ਬਾਲਦਾ ਨਹੀਂ ਲੱਕੜ ਇਹਨਾਂ ਦੀ, ਇੱਥੇ ਪਈਆਂ ਰਹਿੰਦੀਆਂ ਜੋ ਡਿੱਗੇ ਡੁੱਗੇ, ਬਾਲਦਾ ਨਹੀਂ ਕੋਈ ਵੀ।
ਅੱਛਾ, ਕੋਈ ਵੀ ਲੱਕੜੇ ਦੀ ਚੱਕ ਕੇ ਨਹੀਂ ਜਾਂਦਾ ਮਾਨਤਾ ਕਰਕੇ।
ਹਾਂ ਨਹੀਂ ਕੋਈ ਨਹੀਂ ਚੱਕ ਲੈਂਦਾ, ਮਾਨ ਤਾਂ ਕਰਦੇ। ਇੱਕ ਦੋ ਘਰ ਲਗਾਇਆ, ਦੂਜੇ ਵਾਪਸ ਇੱਥੇ ਛੱਡਦੇ ਰਹੇ, ਫਿਰ ਦੂਏ ਦਿਨ ਮੋੜ ਕੇ।
ਅੱਛਾ, ਲਿਜਾਂਦੇ ਵੀ ਰਹੇ ਆ ਪਰ ਫਿਰ ਵਾਪਸ ਇੱਥੇ ਲਿਆਂਤੇ।
ਹਾਂਜੀ, ਵਾਪਸ ਇੱਥੇ ਦੂਏ ਦਿਨ ਲੈ ਆਉਂਦੇ ਇੱਥੇ ਮੋੜ ਕੇ।
ਅੱਛਾ, ਨਹੀਂ ਮਤਲਬ ਉਹਨਾਂ ਨੇ ਬਾਲੀ ਨਹੀਂ ਫਿਰ।
ਹਾਂ ਨਹੀਂ ਬਾਲ ਕੇ ਜਿੱਦਾਂ ਉਹਨਾਂ ਕੋਲ ਰਾਤ ਤੰਗੀ ਆਉਂਦੀ, ਪਤਾ ਨਹੀਂ ਕੀ ਹੁੰਦਾ, ਉਹ ਇੱਥੇ ਮੋੜ ਕੇ ਦੂਏ ਦਿਨ ਆ ਜਾਂਦੀ ਲੱਕੜ।
ਅੱਛਾ, ਇਹਦੀ ਲੱਕੜ ਕਦੇ ਕਿਸੇ ਨੇ ਬਾਲੀ ਨਹੀਂ।
ਹਾਂ ਨਹੀਂ ਜੀ
ਤੇ ਆਹ ਜਿਹੜੀ ਫਿਰ ਅੱਗ ਪਈ ਆ, ਇਹ ਤੁਸੀਂ ਦੱਸਦੇ ਆ ਕਿ ਇਹ ਜਾਣੀ ਕਿਸੇ ਨੇ ਦੀਵਾ ਬਾਲ ਦਿੱਤਾ ਤੇ ਥੱਲੇ
ਨਹੀਂ, ਦੀਵੇ ਦੀਵਾਲੀ ਤੇ ਲੋਕੀ ਬਹੁਤ ਸਾਰਾ ਪਿੰਡ ਹੀ ਆਉਂਦਾ ਜਗਾਉਣ ਜੀ ਇੱਥੇ।
ਇੱਥੇ।
ਹਾਂਜੀ। ਇਹ ਫਿਰ ਅਸੀਂ ਸਮਝਿਆ ਦਸ ਗਿਆਰਾਂ ਵਜੇ ਪਤਾ ਲੱਗਾ, ਉੱਤੇ ਚੜ੍ਹ ਕੇ ਪਾਣੀ ਪਾ ਕੇ ਬੁਝਾਈ ਇਹਨੂੰ ਬਾਅਦ ਚ।
ਓਏ ਹੋਏ, ਕਿਹੜੇ ਸਮੇਂ ਦੀ ਇਹ ਅੱਗ ਲੱਗੀ, ਕਦੋਂ ਕੁ ਲੱਗੀ ਹੋਊਗੀ ਇਹ?
ਇਹਨੂੰ ਹੋ ਗਿਆ ਕੋਈ ਅੱਠ ਸਾਲ ਹੋ ਗਏ ਜੀ।
ਉਸ ਤੋਂ ਪਹਿਲਾਂ ਇਹ ਜੰਡ ਦਾ ਦਰਖਤ ਹਰਾ ਸੀ?
ਹਾਂਜੀ, ਹਰਾ ਸੀ ਪਹਿਲਾਂ।
ਅੱਛਾ, ਤੇ ਇਹ ਫੇ ਬਾਈ ਜੀ ਇਹ ਜਿਹੜਾ ਦਰਖਤ ਆ, ਇਹਦੇ ਇਲਾਵਾ ਇਹਦੇ ਆਲੇ ਦੁਆਲੇ ਜਿਹੜੇ ਦਰਖਤ, ਜਿੱਦਾਂ ਹੁਣ ਆਹ ਪਿੱਪਲ ਆ ਹਨਾ, ਆਹ ਵਾਲਾ ਪਿੱਪਲ ਦੀ ਸ਼ਾਖਾ ਆ, ਆਹ ਦੇਖੋ ਆਹ ਪਿੱਪਲ ਉੱਗ ਗਿਆ ਹਨਾ, ਇਹ ਵੀ ਕਾਫੀ ਭਾਰੀ ਹੋ ਗਿਆ।
ਹਾਂਜੀ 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 ਹਾਂਜੀ। ਕੋਈ ਵੀ ਨਹੀਂ ਵੱਢ ਸਕਦੇ, ਨਾ ਪਿੱਪਲ ਦੀ ਕਹੀ ਕੋਈ ਵੀ ਲੱਕੜ ਨਹੀਂ ਬਾਲ ਸਕਦੇ, ਜਿੰਨੀ ਹੈਗੀ ਘੇਰੇ ਘੇਰੇ।
ਜਿੱਧਰ ਨੂੰ ਚੱਲ ਗਿਆ ਉਧਰ ਨੂੰ ਠੀਕ ਆ।
ਹਾਂ, ਜਿੰਨੀ ਜਗ੍ਹਾ ਉਹ ਦੂਜੇ ਦਰਖਤ ਕੋਈ ਨਹੀਂ ਬਾਲ ਸਕਦਾ।
ਅੱਛਾ, ਜਿੱਧਰ ਨੂੰ ਵੀ ਇਹ ਦਰਖਤ ਚਲਾ ਗਿਆ, ਜਿੰਨਾ ਮਰਜ਼ੀ ਫੈਲ ਗਿਆ,
ਹਾਂ ਹਾਂ ਹਾਂਜੀ ਹਾਂ, ਨਾ ਹੀ ਵੱਢਣਾ ਹੀ ਆ ਨਾ ਇਹਨੂੰ ਕੋਈ।
ਤੁਸੀਂ ਕਦੇ ਵੱਢਿਆ ਛਾਂਗਿਆ ਨਹੀਂ?
ਨਹੀਂ ਨਹੀਂ, ਅਸੀਂ ਨਹੀਂ ਜਾਂਦੇ। ਅਸੀਂ ਇੱਕ ਵਾਰੀ ਛੰਗਿਆ ਜੀ, ਵੀ ਜਦ ਤੂੰ ਦੇ ਕਿੱਲੇ ਕਢਾਏ ਸੀ ਅੱਠਾਂ ਨਾਲ, ਸਾਡੀਆਂ ਅੱਠਾਂ ਹੀ ਮੱਝਾਂ ਮਰ ਗਈਆਂ ਸੀ।
ਕੀਲੇ ਕੱਟ ਬੈਠੇ ਸੀ ਇੱਥੋਂ ਡੰਗਰਾਂ ਦਾ, ਦੁੱਧ ਵਾਲੀਆਂ ਮਹੀਆਂ ਦੇ ਕੀਲੇ ਕੱਢ ਦਿੱਤੇ ਤੇ ਅੱਠ ਡੰਗਰਾਂ ਦੇ ਅੱਠੇ ਮਰ ਗਏ।
ਕਿੱਲੇ ਕੱਢ ਬੈਠੇ ਜਾਨ ਬਣੇ ਚ,
ਮੁੜ ਕੇ ਦੁੱਧ ਵੀ ਨਹੀਂ ਸੀ ਚੋਣ ਨੂੰ।
ਅੱਠਾਂ ਦੇ ਅੱਠੇ ਹੀ ਮਰ ਗਏ।
ਮੁੜ ਕੇ ਗੁਰਦੁਆਰੇ ਮੱਝ ਰੱਖ ਕੇ ਇਹਨਾਂ ਨੇ ਫਿਰ ਉੱਥੇ ਦੁੱਧ ਸ਼ੁਰੂ ਫੇਰ ਦੁਬਾਰਾ ਬਾਬੇ ਬੁੱਢੇ ਤੋਂ ਫੇਰ ਸ਼ੁਰੂ ਕਰਾਇਆ।
ਅੱਛਾ ਜੀ, ਠੀਕ ਹੈ।
ਹਾਂਜੀ,
ਜਾਣੀ ਇਹ ਇਹ ਜਗ੍ਹਾ ਦੀ ਤੁਹਾਡੀ ਇੰਨੀ ਮਾਨਤਾ,
ਹਾਂਜੀ, ਸਾਲ ਬਾਅਦ ਅਖੰਡ ਪਾਠ ਅਸੀਂ ਦੋ ਤਾਂ ਪੱਕੇ ਕਰਾਉਂਦੇ, ਬਾਕੀ ਹੋਰ ਲੋਕੀ ਵੀ ਕਰਾਉਂਦੇ ਆ।
ਹੋਰ ਲੋਕ ਵੀ ਕਰਵਾਉਂਦੇ, ਮਾਨਤਾ ਬਹੁਤ ਆ।
ਹਾਂ ਹਾਂ, ਅਸੀਂ ਕਰਾਉਂਦੇ, ਮੈਂ ਪਹਿਲਾਂ ਵੀ ਉਹਨਾਂ ਇਕੱਤੀ, ਦੂਜੇ ਮਹੀਨੇ ਦੀ ਪਹਿਲੀ ਤਰੀਕ ਨੂੰ।
ਹਾਂਜੀ, ਸਾਲ 'ਚ ਸਾਲ 'ਚ ਮਤਲਬ ਇੱਕ ਵਾਰ ਜ਼ਰੂਰ ਕਰਾਉਂਦੇ ਆ ਇੱਥੇ।
ਅੱਛਾ ਜੀ,
ਗੁਰਬਾਣੀ ਦਾ ਪਾਠ ਕਰਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰਾਉਂਦੇ ਆ।
ਠੀਕ ਹੈ।
ਫਿਰ ਇੱਥੇ ਤਿੰਨ ਦਿਨ ਲੰਗਰ ਚੱਲਦਾ।
ਹੂੰ
ਉੱਤੋਂ ਹੀ ਆਈਆਂ ਜੀ ਥੱਲੇ ਦਾ, ਥੱਲੇ ਨੂੰ ਜਿਹੜੀ ਆ ਉੱਤੋਂ ਦਾੜੀ ਗਈ ਥੱਲੇ
ਇਹ ਸਭ ਕੁ ਆਪੇ ਫੁੱਟਿਆ ਜੀ, ਇੱਥੇ ਲਾਇਆ ਕੋਈ ਦਰਖਤ ਨਹੀਂ, ਸਭ ਆਪੇ ਫੁੱਟਿਆ।
ਗਾਂਹ ਤੋਂ ਗਾਂਹ
ਕੋਈ ਦਰਖਤ ਲਾਇਆ ਨਹੀਂ
ਨੂੰ ਜਿਹੜੀ ਆਉਂਦੀ ਆ।
ਵੱਧਦਾ ਹੀ ਜਾਂਦਾ।
ਲਾ ਕੇ ਸਭ ਆਪੇ ਫੁੱਟਿਆ।
ਜਿਹੜੀ ਜੰਡ ਸੀ ਉਹਦੇ ਆਲੇ ਦੁਆਲੇ ਇਹ ਦਰਖਤ ਹੋ ਗਏ,
ਹਾਂਜੀ ਹਾਂਜੀ।
ਹਾਂਜੀ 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 ਹਾਂਜੀ, ਪਿੱਪਲ ਵੀ ਆ, ਤੂਤ ਵੀ, ਕਈ ਕੁਛ ਹੀ ਆ।
ਇਹ ਦਰਖਤ ਹੋ ਗਏ, ਬੋਹੜ ਵੀ ਆ ਇਹਦੇ ਵਿੱਚ। ਆਹ ਦੇਖੋ ਕਿੰਨੀਆਂ ਹਨਾ ਮੋਟੀਆਂ ਇਹਦੀ ਕਹਿ ਲਓ ਵੀ ਦਾੜੀ ਜਾਂ ਇਹਦੀਆਂ ਆਹ ਸ਼ਾਖਾਵਾਂ ਹਨਾ, ਦਾੜੀ ਥੱਲੇ ਲੱਗ ਕੇ
ਦਾੜੀ, ਇਹ ਦਾੜੀ ਆ ਜੀ, ਦਾੜੀ ਥੱਲੇ ਲੱਗੀ ਆ।
ਹਾਂਜੀ,
ਕਿੰਨਾ ਭਾਰਾ ਇਹ ਹੋ ਗਿਆ।
ਇਹ ਤਾਂ ਸੁਰਤ 'ਚ ਹੀ ਲੱਗਾ ਸਾਡੇ। ਆਹ ਜਿਹੜੀਆਂ ਦਾੜੀਆਂ, ਆਹ ਦਾੜੀਆਂ ਸਾਡੇ ਸੁਰਤ 'ਚ ਲੱਗੀਆਂ।
ਆਹ ਤਾਂ ਹੁਣ ਜਿਹਾ ਲੱਗੇ ਥੋੜ੍ਹਾ ਚਿਰ ਹੀ ਹੋਇਆ,
ਥੱਲੇ ਨੂੰ ਆਣਾ
ਅੱਛਾ,
ਪਹਿਲਾਂ ਇਕੱਲਾ ਹੀ ਜੰਡ ਹੁੰਦਾ ਸੀ।
ਜੰਡ ਹੁੰਦਾ ਸੀ ਪਹਿਲਾਂ।
ਆਹ ਵਾਲੀਆਂ ਦਾੜੀਆਂ ਤੁਹਾਡੀ ਸੁਰਤ 'ਚ ਨੇ,
ਹਾਂ ਹਾਂ, ਇਹ ਸੁਰਤ 'ਚ ਆ।
ਇਹ ਕੋਈ ਦਸ ਪੰਦਰਾਂ ਸਾਲ ਤੋਂ ਆ।
ਪਰ ਇਹ ਵੀ ਬਹੁਤ ਭਾਰੀਆਂ ਹੋ ਗਈਆਂ ਹੁਣ ਤਾਂ, ਹੁਣ ਤਾਂ ਇੱਕ ਦਰਖਤ ਦਾ ਰੂਪ ਲੈ ਗਈਆਂ।
ਹਾਂਜੀ, ਦਸ ਪੰਦਰਾਂ ਸਾਲ ਤੋਂ ਇਹ ਤਾਂ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ। ਪਰ ਅੱਛਾ, ਤੁਸੀਂ ਇਹ ਇਹਦਾ ਕਦੇ ਕੋਈ ਟਰੀਟਮੈਂਟ ਕਰਾਇਆ ਕਦੇ, ਇਹਦੀ ਰੱਖ ਰਖਾ ਲਈ ਕੁਛ ਕਰਾਇਆ ਕਦੇ?
ਸਾਂਭ ਸੰਭਾਲ ਅਸੀਂ ਤਾਂ ਕਰਦੇ ਹਾਂ, ਇੱਥੇ ਝਾੜੂ ਝੂੜੂ ਲਾਉਂਦੇ ਹਾਂ, ਸਾਫ਼ ਸੁਥਰਾ ਰੱਖੀਦਾ।
ਸਾਫ ਸੁਥਰਾ ਰੱਖੀਦਾ ਏਦਾਂ ਜੀ ਇਹਦੇ ਵਾਸਤੇ।
ਸਫਾਈ ਰੱਖੀ ਦੀ ਆ।
ਹਾਂਜੀ, ਸਫਾਈ ਰੱਖਦੇ ਹਾਂ, ਰੋਜ਼ ਹੀ ਮੱਥਾ ਟੇਕਦੇ ਨੇ, ਸਵੇਰ ਨੂੰ ਝਾੜੂ ਮਾਰ ਕੇ ਜਾਈਦਾ।
ਹਾਂ, ਸਫਾਈ ਰੱਖੀ ਹੈ ਜੀ, ਸਾਫ ਸੁਥਰਾ ਤਾਂ ਬਹੁਤ ਰੱਖ।
ਅੱਛਾ ਜੀ,
ਹਾਂਜੀ,
ਏਦਾਂ ਤਾਂ ਨਹੀਂ ਵੀ ਆਹ ਕੱਚਾ ਥਾਂ ਰੱਖਿਆ ਸੀ ਪਾਣੀ ਪੂਣੀ ਰਹਿਣ ਲਈ ਵੀ, ਸਾਫ ਸੁਥਰਾ ਰਹਿਣ ਲਈ, ਏਦਾਂ
ਜੀ
ਹਾਂ, ਰੋਜ਼ ਹੀ ਝਾੜੂ ਮਾਰਦੇ ਹਾਂ।
ਦੀ ਤਾਂ ਕੋਈ ਗੱਲ ਨਹੀਂ ਸੀ। ਕਿਉਂਕਿ ਜਿਹੜਾ ਮੱਥਾ ਟੇਕਣ ਆਉਣਾ, ਜੇ ਸਾਫ ਸੁਥਰੀ ਜਗ੍ਹਾ ਹੋਊਗੀ ਤਾਂ ਹਰ ਕੋਈ ਮੱਥਾ ਟੇਕਣ ਆਊਗਾ।
ਮੱਥਾ ਟੇਕਣ ਆਊਗਾ।
ਓਕੇ ਜੀ।
ਹਾਂਜੀ, ਇਸ ਕਰਕੇ ਕਿ ਇਹਨੂੰ ਸਾਰੇ ਸਤਿਕਾਰ ਕਰਦੇ ਸੀਗੇ ਇਸ ਚੀਜ਼ ਨੂੰ।
ਪਰ ਜੀ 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 ਉਹ ਮੈਂ ਜਗ੍ਹਾ
ਮਹਾਰਾਜ ਸਾਹਿਬ ਉੱਥੇ ਅੰਦਰ ਖਲਾਈ ਦਾ, ਅਖੰਡ ਪਾਠ ਅੰਦਰ ਖਲਾਈ ਦੇ ਆ।
ਇਹ ਇਹਦਾ
ਦਿਖਾ ਲਈ ਪਹਿਲਾਂ
ਹਾਂਜੀ ਹਾਂਜੀ,
ਪਾਣੀ ਦਾ
ਵੜਦਿਆਂ ਨੇ।
ਉੱਥੇ।
ਪ੍ਰਬੰਧ ਆ, ਪਾਣੀ ਦਾ ਸਾਰਾ ਕੁਝ ਦੇਖਦੇ ਆ।
ਹਾਂਜੀ
ਹਾਂਜੀ
ਅੱਛਾ ਜੀ,
ਜੇ ਕੋਈ ਦਵਾ ਦਾਰੂ ਕਿਸੇ ਵੀ ਚੀਜ਼ ਦੀ ਲੋੜ ਆ ਨਾ, ਉਹ ਇਹਦਾ ਕਰਦੇ ਆ। ਇਹਦਾ ਪੁਰਾਤਨ ਚੀਜ਼ ਨੂੰ ਸੰਭਾਲ ਕੇ ਰੱਖਿਆ ਇਹਨਾਂ ਨੇ।
ਅੱਛਾ ਜੀ। ਨਹੀਂ, ਬਹੁਤ ਵਧੀਆ ਚੀਜ਼ ਹੈ, ਬਹੁਤ ਹੀ ਕਮਾਲ ਦੀ ਯਾਰ। ਇਹਦੀ ਫੀਲ ਐਡੀ ਤਕੜੀ ਆ ਨਾ, ਤੁਹਾਨੂੰ ਮੈਂ ਵੀਡੀਓ 'ਚ ਸ਼ਾਇਦ ਉਹ ਫੀਲ ਨਹੀਂ ਕਰਵਾ ਸਕਦਾ। ਤੁਸੀਂ ਨਾ ਕਦੇ ਇੱਧਰ ਸਾਡੇ ਨਕੋਦਰ ਹਲਕੇ 'ਚ ਆਵੋ ਤੇ ਆਹ ਜਿਹੜਾ ਪਿੰਡ ਹੈ ਨਾ ਵੇਂਡਲ, ਜਿਹਨੂੰ ਮੈਂ ਦੱਸ ਰਿਹਾ ਹਾਂ, ਵੇਂਡਲ ਇਹਦਾ ਨਾਂ ਆ। ਇਹ ਬੇਈ ਦੇ ਉੱਤੇ ਆ, ਬਾਬਾ ਬੁੱਢਾ ਜੀ ਦਾ ਅਸਥਾਨ ਇਸ ਪਿੰਡ 'ਚ ਆ ਤੇ ਬਹੁਤ ਹੀ ਮਸ਼ਹੂਰ ਉਹ ਡੇਰਾ ਆ।
ਬਾਬਾ ਬੁੱਢਾ ਜੀ ਦੇ ਨਾਂ ਤੇ ਮਸ਼ਹੂਰ।
ਸੰਗਤ ਬਹੁਤ ਆਉਂਦੀ ਦੂਰੋਂ ਦੂਰੋਂ, ਮੱਸਿਆ ਪੁੰਨਿਆਂ ਦੇ ਉੱਤੇ ਹਨਾ ਬਹੁਤ ਸੰਗਤ ਆਉਂਦੀ ਆ।
ਮੱਸਿਆ ਪੁੰਨਿਆ।
ਤੇ ਆਹ ਨਾ ਉਸ ਡੇਰੇ ਦੇ ਬਿਲਕੁਲ ਲਾਗੇ ਹੀ ਖੂਹ ਆ ਇਹ, ਜਿੱਥੇ ਇਹ ਜੰਡ ਆ। ਤੇ ਤੁਸੀਂ ਅੱਛਾ ਇੱਧਰ ਦੀ ਘੁੰਮ ਕੇ ਦਿਖਾ ਲਿਓ ਤਾਂ ਅੱਜ ਘੇਰਾ ਬੜਾ ਵਿਸ਼ਾਲ ਆ ਨਾ ਇਹਦਾ ਜੀ, ਇੱਥੋਂ ਹੀ ਪਤਾ ਲੱਗਦਾ ਕਿ ਇਹ ਬਹੁਤ ਸਾਲ ਪੁਰਾਣੀ ਆ।
ਹਾਂਜੀ ਹਾਂਜੀ,
ਤੇ ਬਜ਼ੁਰਗਾਂ ਨੇ ਵੀ ਕਦੇ ਜਾਣੀ ਇਹਨੂੰ ਏਦਾਂ ਵੱਢਿਆ ਨਹੀਂ ਸੀ ਵੀ ਜਾਣੀ ਵੱਢਣ ਵਾਲਾ ਕੰਮ ਨਹੀਂ ਕਦੇ ਕੀਤਾ।
ਨਹੀਂ ਨਹੀਂ ਜੀ, ਵੱਢਿਆ ਨਹੀਂ ਜੀ, ਨਹੀਂ
ਓਏ ਹੋਏ ਹੋਏ, ਵਾਹ।
ਇਹਦਾ ਪੱਤਾ ਵੀ ਕਦੇ ਨਹੀਂ ਝਾੜਿਆ ਆਪਣੇ ਵੱਲੋਂ।
ਅੱਛਾ ਜੀ,
ਹਾਂਜੀ ਹਾਂ, ਵੱਢਣ ਦਾ ਤਾਂ ਇੱਕ ਪਾਸੇ, ਜਿਹੜਾ ਡਿੱਗਿਆ ਉਹਨੂੰ ਸਾਫ਼ ਕਰ ਦੇਣਾ।
ਤੁਸੀਂ ਪੱਤੇ ਵੀ ਕਦੇ ਨਹੀਂ ਛੇੜੇ,
ਹਾਂਜੀ,
ਨਹੀਂ ਨਹੀਂ ਜੀ, ਆਪੇ ਲੱਕੜਾਂ ਇੱਥੇ ਗਲ ਸੜ ਜਾਂਦੀ ਜੇ ਕੋਈ ਲਿਜਾਣ ਕੋਈ ਲੈ ਜਾਵੇ, ਨਾ ਕਿਸੇ ਨੂੰ ਕਹੀਦਾ ਲੈ ਜਾਓ, ਨਾ ਕਿਸੇ ਨੂੰ ਕਹੀਦਾ ਨਾ ਲਿਜਾਓ।
ਕਿਆ ਬਾਤ। ਅੱਛਾ ਜੀ। ਆ ਪਰ ਘੇਰਾ ਬਹੁਤ ਵਿਸ਼ਾਲ ਆ। ਤੇ ਜਿਹੜਾ ਤੁਹਾਡੀ ਮਾਨਤਾ ਆ ਵੀ ਕੀਲਾ ਗੱਡਿਆ ਸੀ, ਉਹ ਜੰਡ ਦਾ ਹੀ ਗੱਡਿਆ ਮੰਨਿਆ ਆ, ਤੇ ਉਹ ਫਿਰ ਹਰਾ ਹੋਇਆ ਬਾਬਾ ਜੀ ਦਾ ਗੱਡਿਆ।
ਹਾਂਜੀ, ਜੰਡ ਦਾ ਕੀਲਾ ਮੰਨਿਆ। ਹਾਂਜੀ ਹਾਂਜੀ
ਮੈਨੂੰ ਲੱਗਦਾ ਘੱਟ ਦਰਖਤ ਪੰਜਾਬ 'ਚ ਇਸ ਵੇਲੇ ਇਦਾਂ ਦੇ ਹੋਣਗੇ ਬਚੇ,
ਹਾਂਜੀ
ਬਹੁਤ ਘੱਟ ਗਏ ਆ।
ਪੁਰਾਤਨ ਦਰਖਤ ਤਾਂ ਬਹੁਤ ਘੱਟ ਗਏ ਹੋਣਗੇ।
ਹਾਂਜੀ ਹਾਂ, ਉਹ ਜਿੱਦਾਂ ਤਿੜ ਆ ਨਾ, ਆਹ ਤਿੜ ਬਣੀ ਆ, ਆਹ ਜਿਹੜੀ ਤਿੜ ਬਣੀ ਆ, ਇਹ ਵੀ ਜੇ ਥੱਲੇ ਲੱਗ ਗਏ ਤੇ ਇਹਦਾ ਵੀ ਟਾਹਣਾ ਹੀ ਬਣ ਜਾਣਾ, ਤੋੜਨੀ ਨੀ ਗੀ।
ਦਿਖਾਇਓ ਤਾਂ। ਹਾਂ, ਅੱਛਾ ਜੀ, ਹਾਂ
ਹਾਂਜੀ ਹਾਂਜੀ ਹਾਂਜੀ, ਇਹ ਟਾਹਣਾ ਹੀ ਬਣ ਜਾਣਾ ਜਦੋਂ ਸਮੇਂ ਦੇ ਨਾਲ। ਹਾਂਜੀ, ਜਦੋਂ ਫੁੱਟਦਾ ਨਾ, ਇਹ ਬਹੁਤ ਸੋਹਣਾ ਲੱਗਦਾ।
ਹਾਂ ਹਾਂਜੀ
ਇੱਕ ਇੱਥੇ ਸ਼ਾਂਤੀ ਬੜੀ ਆਉਂਦੀ ਆ।
ਜੀ।
ਤੁਸੀਂ ਨਾ ਇੱਥੇ ਬੈਠ ਕੇ ਦੇਖੋ, ਆਰਾਮ ਕਰੋ ਇਹਦੇ ਥੱਲੇ ਬੈਠ ਕੇ, ਕੁਰਸੀ ਡਾਹ ਕੇ ਜਾਂ ਮੰਜਾ ਡਾਹ ਕੇ, ਬੜੀ ਸ਼ਾਂਤੀ ਮਨ ਨੂੰ ਆਉਂਦੀ ਆ। ਇੱਦਾਂ ਲੱਗਦਾ ਜਿੱਦਾਂ ਪੁਰਾਣਾ, ਜਿੱਦਾਂ ਮਾਂ ਬੋਹੜ ਦੀ ਛਾਂ, ਪਿਆਰੇ ਇੱਕੋ ਜਿਹਾ, ਇੱਦਾਂ ਮਹਿਸੂਸ ਹੁੰਦਾ। ਮਾਂ ਦਾ ਪਿਆਰ ਮਿਲਦਾ ਇਹਨਾਂ ਚੀਜ਼ਾਂ 'ਚੋਂ, ਮਾਂ ਪਿਓ ਦਾ ਪਿਆਰ ਮਿਲਦਾ ਹੈਗਾ।
ਹੂੰ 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 ਬਿਨਾਂ ਸ਼ੱਕ ਇੱਥੇ ਬਹੁਤ ਹੀ ਸ਼ਾਂਤੀ ਆ, ਕੋਈ ਵੀ ਸ਼ੋਰ ਨਹੀਂ ਹੈਗਾ, ਕਿਉਂਕਿ ਇਹ ਵੱਡੇ ਰੋਡ ਤੋਂ ਵੀ ਦੂਰ ਆ ਪਿੰਡ, ਹਨਾ।
ਹਾਂਜੀ,
ਤੇ ਨਾਲ ਇਹ ਵੀ ਹੈ ਕਿ ਇੱਥੇ ਆਲੇ ਦੁਆਲੇ ਬਹੁਤ ਹਰਿਆਲੀ ਵੀ ਹੈ, ਪੰਛੀਆਂ ਦੀਆਂ ਆਵਾਜ਼ਾਂ ਨੇ, ਤੇ ਇੱਥੇ ਥੱਲੇ ਕਿਤੇ ਬੈਠੋ ਤੇ ਤੁਹਾਨੂੰ ਬਹੁਤ ਸ਼ਾਂਤੀ ਮਹਿਸੂਸ ਹੋਊਗੀ। ਤੁਸੀਂ ਬਹੁਤ ਹੀ ਰਿਲੈਕਸ, ਜਿਹਨੂੰ ਕਹਿੰਦੇ ਅੰਗਰੇਜ਼ੀ 'ਚ ਨਾ, ਰਿਲੈਕਸ ਫੀਲ ਕਰੋਗੇ ਤੁਸੀਂ ਵੀ ਹਾਏ ਹਾਏ ਕਿਆ ਬਾਤ ਹੈ, ਵੀ ਸਵਾਦ ਹੈ ਪੂਰਾ ਐਨ, ਹਨਾ। ਆਹ ਸਿਰਫ ਇੱਕ ਦੁੱਖ ਆ ਕਿ ਇਹ ਜੰਡ ਜੇ ਕਿਤੇ ਅੱਗ ਨਾ ਇਹਨੂੰ ਵਿਚਲੇ ਨੂੰ ਲੱਗਦੀ, ਆਹ ਜਿਹੜਾ ਜੰਡ ਦਾ ਦਰਖਤ ਆ ਜਿਹੜਾ ਆਹ ਵਾਲਾ ਆ, ਤੇ ਫਿਰ ਇਹ ਸ਼ਾਇਦ ਹੁਣ ਨੂੰ ਹੋਰ ਵੀ ਵਿਸ਼ਾਲ ਬਹੁਤ ਹੋਣਾ ਸੀ ਇਹਨੇ।
ਹਾਂਜੀ ਹਾਂਜੀ
ਤੇ ਇਹ ਜਾਣੀ ਕਿ ਕਈ ਰੁੱਖ ਇਕੱਠੇ ਹੋ ਚੁੱਕੇ ਨੇ ਹੁਣ ਇਹਨਾਂ ਨੂੰ ਕਿਉਂਕਿ ਛੇੜਿਆ ਨਹੀਂ। ਆਹ ਆਹ ਮੈਂ ਤੁਹਾਨੂੰ ਥੱਲੇ ਦਿਖਾ ਦੇਵਾਂ ਲੱਕੜਾਂ, ਆਹ ਦੇਖੋ ਕਿੱਦਾਂ ਇਹਦੀਆਂ ਲੱਕੜਾਂ ਟੁੱਟ ਕੇ ਆਹ ਦੇਖੋ ਪਈਆਂ ਨੇ ਟਾਹਣੀਆਂ, ਪਰ ਇਹਨਾਂ ਨੂੰ ਕੋਈ ਨਹੀਂ ਛੇੜਦਾ ਵੀ ਜੇ ਤੁਸੀਂ ਕਹੋ ਵੀ ਇਹਨੂੰ ਕੋਈ ਅੱਗ ਲਾਉਣ ਲਈ ਲੈ ਜਾਵੇ। ਉਹ ਦੇਖ ਲਓ ਟਾਹਣੇ ਕਦੇ ਕਿਸੇ ਨੇ ਨਹੀਂ ਛੇੜੇ ਹੈਗੇ, ਇੱਥੇ ਹੀ ਇਹਨਾਂ ਨੇ ਗਲ ਜਾਣਾ ਆ, ਆਪਣੇ ਆਪ ਹੀ ਇਹ ਡਿੱਗੇ ਰਹਿਣਗੇ। ਬਾਕੀ ਇਹ ਸਫਾਈ ਕਰ ਦਿੰਦੇ ਨੇ। ਤੇ ਜੇ ਜੀ ਕੋਈ ਦਰਸ਼ਨ ਕਰਨ ਆਉਂਦਾ ਚਾਹਵੇ ਆ ਸਕਦਾ ਆ?
ਹਾਂਜੀ, ਆ ਸਕਦਾ ਜੀ।
ਆ ਸਕਦਾ ਆ, ਹਨਾ, ਕੋਈ ਦਿੱਕਤ ਨਹੀਂ ਗੀ ਇੱਦਾਂ।
ਨਹੀਂ ਨਹੀਂ ਕੋਈ।
ਹਰ ਵੇਲੇ ਸੇਵਾਦਾਰ ਹੁੰਦੇ ਨੇ ਇੱਥੇ?
ਹਾਂਜੀ, ਖੂਹ 'ਤੇ ਰਹੀਦਾ, ਉੱਦਾਂ ਸੇਵਾਦਾਰ ਨਹੀਂ ਰੱਖਿਆ ਪੱਕਾ ਕੋਈ ਵੀ, ਅਸੀਂ ਆਪ ਹੀ ਸੇਵਾ ਕਰਦੇ ਹਾਂ।
ਠੀਕ ਹੈ ਜੀ, ਠੀਕ, ਆਪ ਹੀ ਕਰਦੇ ਹੋ ਤੁਸੀਂ।
ਹਾਂਜੀ, ਆਪ ਹੀ ਕਰਦੇ।
ਠੀਕ ਹੈ, ਠੀਕ ਹੈ। ਪਾਠ ਕਿਹੜੇ ਕਿਹੜੇ ਸਮੇਂ ਕਦੋਂ ਨੂੰ ਕਰਾਉਂਦੇ ਹੋ?
ਤਿੰਨ ਤਰੀਕ ਨੂੰ ਭੋਗ ਪੈਂਦਾ, ਦੂਜੇ ਫਰਵਰੀ ਤਿੰਨ ਨੂੰ।
ਫਰਵਰੀ ਤਿੰਨ ਤਰੀਕ
ਫਰਵਰੀ ਇੱਕ ਨੂੰ ਪਾਠ ਰਖਾਉਂਦੇ ਹੋ।
ਹਾਂਜੀ ਹਾਂਜੀ
ਠੀਕ ਹੈ, ਫਰਵਰੀ ਇੱਕ ਤੋਂ ਤਿੰਨ ਤੱਕ ਤੁਸੀਂ ਜਿਹੜਾ ਉਹ ਕਰਾਉਂਦੇ ਹੋ।
ਹਾਂਜੀ ਹਾਂਜੀ
ਲੰਗਰ ਪਾਣੀ।
ਹਾਲਾਂਕਿ ਜੰਡ ਜਿਹੜੀ ਇਹਦੇ ਵਿੱਚ ਸੀਗੀ ਉਹ ਸੁੱਕ ਗਈ, ਕਿਉਂਕਿ ਉਹਨੂੰ ਅੱਗ ਪੈ ਗਈ ਸੀ। ਪਰ ਇਹ ਵੀ ਕਮਾਲ ਆ ਕਿ ਇਹਦੇ ਜਿਹੜਾ ਵਿਚਲੀ ਜੰਡ ਸੀ ਸਿਰਫ ਉਹ ਜਲੀ, ਬਾਕੀ ਬਚਾਅ ਹੋ ਗਿਆ, ਬਾਕੀਆਂ ਨੂੰ ਨੁਕਸਾਨ ਨਹੀਂ ਹੋਇਆ।
ਨਹੀਂ ਨਹੀਂ, ਉਹ ਸੁੱਕਾ ਜਿੰਨਾ ਜਿੱਦਾਂ ਸੁੱਕੀ ਸੁੱਕੀ ਲੱਕੜ ਨੂੰ ਗਈ ਇੱਦਾਂ ਘੇਰੇ ਉਹਦੇ ਜ਼ਮਾਨ ਇੰਨੇ ਖੰਘਰ ਜਿਹੇ ਹੁੰਦੇ, ਸੁੱਕੇ ਹੁੰਦੇ ਨਾ, ਉਹਨਾਂ ਨੂੰ ਅੱਗ ਪੈ ਗਈ ਛੇਤੀ।
ਜੀ ਜੀ ਉਹਨਾਂ ਨੂੰ ਅੱਗ ਪੈ ਗਈ ਛੇਤੀ, ਉਹਦਾ ਬਚਾਅ ਹੋ ਗਿਆ।
ਹਾਂਜੀ, ਜਿਹੜੀ ਉੱਪਰ, ਹਾਂ ਜਿਹੜੀ ਉੱਪਰਲੀ ਖੱਲ ਸੀ ਉਹਦਾ ਕਰਕੇ ਸੇਕ ਸਾਰੇ ਨੂੰ ਲੱਗ ਗਿਆ।
ਹਾਂਜੀ,
ਇਹ ਜੋ ਮਕਾਨ ਹੈ ਸਾਡੇ ਤਾਏ ਦੇ ਪੁੱਤ ਤੇਲਾ ਸਿੰਘ ਨੇ ਬਣਾਇਆ।
ਵੱਡੇ ਸਾਹਿਬ
ਅੱਛਾ ਜੀ,
ਹਾਂਜੀ, ਨਾ ਫਰਸ਼ ਸਾਰੀ ਉਹਨੇ ਲਵਾਈ ਸਾਡੇ ਤਾਏ ਦੇ ਮੁੰਡੇ ਨੇ।
ਤੇ ਨਾਲੇ ਆ ਫਰਸ਼ ਵੀ ਉਹਨਾਂ ਨੇ
ਇਹ ਉਹਨਾਂ ਦੀ ਸੇਵਾ ਆ ਸਾਰੀ ਕਰਵਾਈ ਹੋਈ।
ਹਾਂਜੀ ਹਾਂਜੀ।
ਠੀਕ, ਅੱਛਾ ਜੀ,
ਉਹ ਗੁਜ਼ਰਿਆ, ਹਾਂ ਉਹ ਗੁਜ਼ਰ ਗਏ ਆ, ਉਹਨਾਂ ਨੇ ਆ ਸੇਵਾ ਕਰਵਾਈ ਸੀ, ਜਗ੍ਹਾ ਵੀ ਉਹਨਾਂ ਨੇ ਬਣਵਾਈ ਸੀ। ਆ ਧਰਤੀ ਦਾ ਥੱਲੇ ਵੀ ਜਿਹੜੀ ਫਰਸ਼ ਲੱਗੀ ਉਹਨਾਂ ਨੇ ਲਵਾਈ ਹੋਈ ਸੀ।
ਅੱਛਾ ਜੀ,
ਉਹਨਾਂ ਨੂੰ ਤਿੰਨ ਕੁ ਸਾਲ ਹੋ ਗਿਆ, ਢਾਈ ਤਿੰਨ ਕੁ ਸਾਲ ਗੁਜ਼ਰ ਗਏ, ਕਿਉਂਕਿ ਉਹ ਇੱਥੇ ਸਾਰਾ ਕੁਛ ਹੀ ਉਹ ਕਰਦੇ ਧਰਤੇ ਹੁੰਦੇ ਸੀਗੇ ਪਹਿਲਾਂ, ਸੇਵਾ ਕਰਵਾਉਂਦੇ ਹੁੰਦੇ ਸਰਦਾਰ ਤੇਲਾ ਸਿੰਘ ਜੀ।
ਜੀ ਸੇਵਾ ਕਰਵਾਉਂਦੇ ਸੀਗੇ ਸਰਦਾਰ ਤੇਲਾ ਸਿੰਘ। ਅੱਛਾ ਜੀ, ਠੀਕ ਹੈ।
ਸਾਨੂੰ ਮਹਾ ਸਿੰਘ ਜਾਣੀ ਸਾਰਾ ਪਰਿਵਾਰ ਹੀ ਉਹਦਾ ਤਾਂ ਬਹੁਤ ਸ਼ਰਧਾਲੂ ਆ, ਤੇ ਜਾਣੀ ਉਹਨਾਂ ਨੇ ਜਾਣੀ ਕਿ ਮੋਹਰੇ ਹੋ ਕੇ ਅੱਗੇ ਹੋ ਕੇ ਇਹ ਸਾਰਾ ਕੰਮ ਕਰਵਾਇਆ।
ਸੋ ਪਿਆਰੇ ਸੱਜਣੋ, ਬਹੁਤ ਥੋੜ੍ਹੀ ਮੈਨੂੰ ਲੱਗਦਾ ਹੁੰਦਾ ਕਿ ਦਰਖਤ ਰਹਿ ਗਏ ਨੇ ਪੰਜਾਬ ਦੇ ਵਿੱਚ ਪੁਰਾਤਨ ਜਿਹੜੇ ਆ, ਸੰਭਾਲਣ ਦੀ ਲੋੜ ਆ। ਜਿਸ ਵੀ ਰੂਪ 'ਚ, ਜਿਸ ਵੀ ਸ਼ੇਪ ਦੇ ਵਿੱਚ ਪਏ ਨੇ, ਚਾਹੇ ਉਹ ਕੋਈ ਵੀ ਦਰਖਤ ਹੈ, ਉਹਨਾਂ ਥਾਂਹਾਂ ਨੂੰ, ਉਹਨਾਂ ਰੁੱਖਾਂ ਨੂੰ ਸੰਭਾਲੋ। ਵੱਢਣ ਦਾ ਜਾਂ ਉਹਨਾਂ ਦਾ ਆਪਾਂ ਇਹ ਨਾ ਕਰੀਏ ਵੀ ਇਹਨੂੰ ਵੱਢ ਦਈਏ, ਇਹ ਥਾਂ ਪੱਧਰੀ ਕਰ ਦਈਏ, ਨਹੀਂ, ਇਹਨਾਂ ਨੂੰ ਬਚਾ ਲਈਏ। ਇਹ ਸਾਡੀ ਵਿਰਾਸਤ ਆ, heritage ਅੰਗਰੇਜ਼ੀ ਵਾਲੇ ਕਹਿੰਦੇ ਹੁੰਦੇ ਨਾ, ਤੋ heritage ਆ ਇਹ ਸਾਡਾ, ਇਹ ਵਿਰਾਸਤ ਆ ਸਾਡੀ। ਸੋ ਜਿਨ੍ਹਾਂ ਪਰਿਵਾਰਾਂ ਨੇ ਇੱਦਾਂ ਇਹ ਥਾਂਹਾਂ ਸਾਂਭੀਆਂ ਹੋਈਆਂ ਨੇ, ਚਾਹੇ ਉਹਦਾ ਕਾਰਨ ਕਿ ਕਿ ਉਹ ਧਾਰਮਿਕ ਕਾਰਨ ਨੇ, ਚਾਹੇ ਕੋਈ ਸਮਾਜਿਕ ਕਾਰਨ ਨੇ, ਕੁਛ ਵੀ ਕਾਰਨ ਨੇ, ਪਰ ਇੱਕ ਦਰਖਤ ਨੂੰ ਤਾਂ ਸੰਭਾਲਿਆ, ਵੱਡੀ ਗੱਲ ਇਹ ਆ। ਸੋ ਜਿਨ੍ਹਾਂ ਨੇ ਵੀ ਸਾਂਭੇ ਆ ਬਈ, ਆਪਾਂ ਉਹਨਾਂ ਦੀ ਇਸ ਸੋਚ ਨੂੰ, ਉਹਨਾਂ ਦੀ ਇਸ ਸੇਵਾ ਨੂੰ ਸਲਾਮ ਕਰਨੀ ਬਣਦੀ। ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ। ਜਿਹੜੇ ਦੋਸਤ ਪਹਿਲੀ ਵਾਰੀ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਲਾਈਕ ਵਾਲਾ ਬਟਨ ਜਿਹੜਾ ਇੱਦਾਂ ਥੱਲੇ ਗੂਠਾ ਹੁੰਦਾ, ਇੱਦਾਂ ਖੜਾ ਤਾਂ ਨੂੰ, ਉਹ ਤੇ ਦੱਬ ਕੇ ਤੇ ਇਹਨੂੰ ਅੱਗੋਂ ਸ਼ੇਅਰ ਜ਼ਰੂਰ ਕਰ ਦਿਓ। ਸੋ ਬਾਕੀ ਵੇਂਡਲ ਪਿੰਡ ਆ, ਜਦੋਂ ਕਦੇ ਵੇਂਡਲ ਆਵੋ ਇੱਥੇ ਦਰਸ਼ਨ ਕਰ ਸਕਦੇ ਹੋ, ਤੁਸੀਂ ਆ ਸਕਦੇ ਹੋ, ਕੋਈ ਨਾ ਕੋਈ ਖੂਹ ਤੇ ਜ਼ਰੂਰ ਹੁੰਦਾ। ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਵੀ ਇੱਥੇ ਨਾਲ ਹੀ ਆ। ਤੋ ਬਾਬਾ ਬੁੱਢਾ ਸਾਹਿਬ ਜੀ ਵਾਲਾ ਜਿਹੜਾ ਗੁਰਦੁਆਰਾ ਆ, ਉਹ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਮੈਂ ਲੈ ਕੇ ਚੱਲੂੰਗਾ। ਉੱਥੇ ਵੀ ਕਈ ਪੁਰਾਤਨ ਦਰਖਤ ਦੇਖਣ ਵਾਲੇ ਨੇ। ਜਿਸ ਦਿਨ ਮਹਾਂਪੁਰਖ ਇੱਥੇ ਹੋਏ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕੁਛ ਕਰਾਂਗੇ, ਮੈਂ ਤੁਹਾਡੀ ਕਰਾਊਂਗਾ। ਇੱਥੇ ਵੀ ਪੁਰਾਤਨ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਸਕਦੀਆਂ। ਸੋ ਬਈ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਜ਼ਿਆਦਾ ਤੋਂ ਜ਼ਿਆਦਾ। ਤੋ ਬਹੁਤ ਬਹੁਤ ਧੰਨਵਾਦ ਜੀ, ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।